ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਂ ਨਾ ਇੱਕ ਪਰਸੋਂ ਚੌਥੇ ਰੀਲ ਪਾਈ ਸੀ, ਜਿਵੇਂ ਕਿ ਸ਼ਾਰਟ, ਜਿਹੜੀਆਂ ਕੁੜੀਆਂ ਗਲਤ ਮੁੰਡਿਆਂ ਦੇ ਲੜ ਲੱਗ ਜਾਂਦੀਆਂ ਨੇ ਬਈ ਉਹਨਾਂ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਆ, ਕੁੜੀਆਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ। ਦੇਖੋ, ਸਾਨੂੰ ਸੁਝਾਅ ਤੁਹਾਡੇ ਕੋਲੋਂ ਹੀ ਮਿਲਦੇ ਨੇ। ਅਸੀਂ ਵੀ ਦੁਨੀਆਂਦਾਰੀ 'ਚ ਰਹਿੰਦੇ ਹਾਂ, ਆਪਾਂ ਰਿਸ਼ਤਿਆਂ 'ਚ ਵਿਚਰਦੇ ਹੁੰਦੇ ਹਾਂ, ਪਿੰਡਾਂ 'ਚ ਵਿਚਰਦੇ ਹੁੰਦੇ ਹਾਂ, ਆਪਾਂ ਨੂੰ ਐਦਾਂ ਦੇ ਲੋਕਾਂ ਬਾਰੇ ਪਤਾ ਲੱਗਦਾ ਰਹਿੰਦਾ ਅਤੇ ਐਦਾਂ ਦੇ ਲੋਕ ਆਪਾਂ ਨੂੰ ਕਿਤੇ ਨਾ ਕਿਤੇ ਮਿਲਦੇ ਵੀ ਰਹਿੰਦੇ ਆ। ਅਤੇ ਉਸ ਸ਼ਾਰਟ 'ਤੇ ਮੈਨੂੰ, ਉਸ ਵਿਚਾਰ 'ਤੇ ਮੈਨੂੰ ਬਹੁਤ ਕਮੈਂਟ ਆਏ। ਦੇਖੋ ਜੀ, ਜਿਹੜੇ ਆਪਾਂ ਨੂੰ ਭੈਣ ਭਾਈ ਜਾਣਦੇ ਆ, ਉਹਨਾਂ ਦਾ ਮੈਨੂੰ WhatsApp message ਬਹੁਤ ਆਏ, ਕਹਿੰਦੇ ਵੀ ਤੁਸੀਂ ਗਲਤ ਮੁੰਡਿਆਂ ਬਾਰੇ ਤਾਂ ਗੱਲ ਕੀਤੀ ਹੈ, ਤੁਸੀਂ ਗਲਤ ਕੁੜੀਆਂ ਬਾਰੇ ਵੀ ਗੱਲ ਕਰੋ। ਮੈਂ ਕੋਈ ਗੱਲ ਨਹੀਂ, ਕਰ ਲੈਂਦੇ ਹਾਂ, ਇਹ ਵੀ ਦੂਜਾ ਪਹਿਲੂ ਹੈ ਇਨਸਾਨੀਅਤ ਦਾ। ਜੇ ਗਲਤ ਮੁੰਡੇ ਵੀ ਆ ਸਮਾਜ 'ਚ ਤਾਂ ਗਲਤ ਕੁੜੀਆਂ ਵੀ ਆ ਸਮਾਜ 'ਚ, ਠੀਕ ਹੈ ਜੀ। ਜੇ ਗਲਤ ਸੱਸਾਂ ਹੈ ਸਮਾਜ 'ਚ ਤਾਂ ਗਲਤ ਨੂੰਹਾਂ ਵੀ ਆ ਸਮਾਜ 'ਚ। ਆਪਾਂ ਕਦੇ ਵੀ ਇੱਕ ਪਹਿਲੂ ਦੀ ਗੱਲ ਨਹੀਂ ਕਰ ਸਕਦੇ, ਪਰ ਜਦੋਂ ਅਸੀਂ ਕੋਈ ਵੀ ਵੀਡੀਓ ਬਣਾਉਂਦੇ ਹਾਂ ਤਾਂ ਅਸੀਂ ਇੱਕ ਟੌਪਿਕ 'ਤੇ ਗੱਲ ਕਰਦੇ ਹੁੰਦੇ ਹਾਂ, ਠੀਕ ਹੈ ਜੀ। ਕੋਈ ਗੱਲ ਨਹੀਂ, ਐਦਾਂ ਹੀ ਭੈਣ ਭਾਈ ਪਿਆਰ ਸਤਿਕਾਰ ਨਾਲ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਫਲਾਣੀ ਗੱਲ 'ਤੇ ਵੀ ਫਲਾਣੀ ਗੱਲ 'ਤੇ ਵੀ ਵੀਡੀਓ ਬਣਾਓ। ਤੁਹਾਡੀਆਂ ਜੋ ਵੀ ਫਰਮਾਇਸ਼ਾਂ ਨੇ ਉਹ ਸਿਰ ਮੱਥੇ ਜ਼ਰੂਰ ਪੂਰੀਆਂ ਕਰਾਂਗੇ। ਹੁਣ ਭੈਣਾਂ ਭਾਈਆਂ ਤੋਂ ਹੀ ਮੈਨੂੰ ਇਸ ਗੱਲ ਬਾਰੇ ਕਹਿੰਦੇ ਹੁੰਦੇ ਪਤਾ ਲੱਗਿਆ ਵੀ ਭੈਣਾਂ ਵੀਰ ਕਹਿੰਦੇ ਵੀ ਤੁਸੀਂ ਗਲਤ ਕੁੜੀਆਂ ਬਾਰੇ ਵੀ ਗੱਲ ਕਰੋ ਜਿਹੜੀਆਂ ਬਹੁਤ ਸਾਊ ਮੁੰਡਿਆਂ ਦੇ ਲੜ ਲੱਗ ਜਾਂਦੀਆਂ ਨੇ, ਬਈ ਉਹ ਮੁੰਡਿਆਂ ਦੀ ਵੀ ਜ਼ਿੰਦਗੀ ਨਰਕ ਬਣਾ ਦਿੰਦੀਆਂ ਨੇ। ਬਿਲਕੁਲ ਸੱਚਾਈ ਹੈ ਜੀ, ਇਸ ਸੱਚਾਈ ਤੋਂ ਆਪਾਂ ਭੱਜ ਨਹੀਂ ਸਕਦੇ, ਮੈਂ ਵੀ ਨਹੀਂ ਭੱਜ ਸਕਦੀ। ਕੁੜੀਆਂ ਦੇ ਮਾਪਿਆਂ ਨੂੰ ਜ਼ਰੂਰ ਕਹੂੰਗੀ ਵੀ ਦੇਖੋ, ਜਿਹੜੀ ਧੀ ਹੈ, ਧੀ ਹੈ, ਕੰਮ ਰਤੀ ਭਰ, ਪਰ ਕੰਮ ਵੀ ਬਹੁਤ ਜ਼ਰੂਰੀ ਹੈ। ਮੈਂ ਇਹ ਨਹੀਂ ਕਹੂੰਗੀ ਵੀ ਕੰਮ ਨਾ ਸਿਖਾਓ, ਕੰਮ ਵੀ ਬਹੁਤ ਜ਼ਰੂਰੀ ਹੈ। ਕਈ ਵਾਰ ਬੇਗਾਨੇ ਘਰ ਜਾ ਕੇ ਕੰਮ ਹੀ ਫਸਾਦ ਖੜ੍ਹੇ ਕਰ ਦਿੰਦਾ, ਜਦੋਂ ਧੀ ਭੈਣ ਨੂੰ ਚੁੱਲ੍ਹੇ ਚੌਂਕੇ ਦਾ ਕੰਮ ਨਾ ਆਉਂਦਾ ਹੋਵੇ, ਧੀ ਭੈਣ ਨੂੰ ਉੱਠਣਾ ਬੈਠਣਾ ਨਾ ਆਉਂਦਾ ਹੋਵੇ, ਧੀ ਭੈਣ ਨੂੰ ਚਾਰ ਜਨਾਨੀਆਂ 'ਚ ਗੱਲ ਕਰਨ ਦਾ ਨਾ ਪਤਾ ਹੋਵੇ। ਧੀ ਭੈਣ ਸਾਰੇ ਪਾਸਿਓਂ ਹੀ ਪੂਰੀ ਚਾਹੀਦੀ ਹੈ, ਕਿਉਂਕਿ ਉਹਨੇ ਸਹੁਰੇ ਘਰ ਜਾਣਾ, ਪਤਾ ਨਹੀਂ ਸਹੁਰਾ ਪਰਿਵਾਰ ਕਿਹੋ ਜਿਹਾ ਹੋਊ, ਪਤਾ ਨਹੀਂ ਅਗਲੇ ਦੇ ਗਾਹਾਂ ਰਿਸ਼ਤੇਦਾਰ ਕਿੱਦਾਂ ਦੇ ਹੋਣਗੇ, ਕਿੱਦਾਂ ਦਾ ਉਹ ਚਾਹੁੰਦੇ ਹੋਣਗੇ ਪਰਫੈਕਟ ਦੇਖਣਾ ਕੁੜੀ ਨੂੰ ਵੀ ਹਾਂ ਜਿਹੜੀ ਅਸੀਂ ਵਿਆਹ ਕੇ ਲਿਆਉਣੀ ਆ ਉਹ ਇੱਦਾਂ ਦੀ ਹੋਵੇ। ਦੇਖੋ, ਅਸੀਂ ਮਾਪੇ ਹਾਂ ਜਿਹੜੇ, ਸਾਨੂੰ ਧੀਆਂ ਭੈਣਾਂ ਨੂੰ ਸਭ ਕੁਝ ਸਿਖਾਉਣਾ ਚਾਹੀਦਾ। ਸਭ ਤੋਂ ਪਹਿਲਾਂ ਮੇਨ ਕੰਮ ਹੈ ਚੁੱਲ੍ਹਾ ਚੌਂਕਾ ਅਤੇ ਰਿਸ਼ਤਿਆਂ ਦਾ ਸਤਿਕਾਰ।
ਜਿਹੜਾ ਹੁਣ ਰਹੀ ਗੱਲ ਕੁੜੀ ਦੀ ਅਕਲ ਦੀ, ਦੇਖੋ ਜੀ, ਇਹ ਵੀ ਬਹੁਤ ਦੇਖਣ 'ਚ ਆਇਆ ਹੈ ਵੀ ਬਹੁਤ ਸਾਊ ਮੁੰਡੇ, ਬੀਬੇ ਮੁੰਡੇ, ਉਹਨਾਂ ਨੂੰ ਬਹੁਤ ਹੀ ਸ਼ੈਤਾਨ ਕੁੜੀਆਂ ਮਿਲ ਜਾਂਦੀਆਂ ਨੇ, ਬਹੁਤ ਹੀ ਚਲਾਕ ਕੁੜੀਆਂ ਮਿਲ ਜਾਂਦੀਆਂ ਨੇ। ਇੱਕ ਤਾਂ ਹੁੰਦਾ ਮੁੰਡਾ ਵੈਸੇ ਤੇਜ਼ ਹੈ ਪਰ ਕੰਨਾਂ ਦਾ ਕੱਚਾ ਹੈ, ਭਾਈ ਉਹ ਬਹੂ ਨੇ ਮਗਰ ਲਾ ਲਿਆ, ਉਹ ਵੱਖਰਾ ਟੌਪਿਕ ਹੈ। ਇੱਕ ਹੁੰਦਾ ਵੀ ਕੁੜੀ ਬਹੁਤ ਤੇਜ਼ ਹੈ, ਮੁੰਡਾ ਜਮਾਂ ਹੀ ਸਾਊ ਹੈ ਵਿਚਾਰਾ, ਇੱਕ ਸਿੱਧੇ ਜਿਹੇ ਸੁਭਾਅ ਦਾ ਹੈ। ਉਹਨੇ ਜਿਵੇਂ ਕੁੜੀ ਨੇ ਕਹਿਣਾ, ਕੁੜੀ ਕੁੜੀਆਂ ਕਈ ਵਾਰ ਮੁੰਡਿਆਂ 'ਤੇ ਪ੍ਰੈਸ਼ਰ ਪਾਉਂਦੀਆਂ ਨੇ ਵੀ ਤੂੰ ਆਹ ਕੰਮ ਇਹ ਰਿਸ਼ਤੇ ਨਾਲ ਇੱਦਾਂ ਆਪਾਂ ਨੇ ਰਹਿਣਾ, ਮੈਂ ਨਹੀਂ ਤੇਰੇ ਮਾਂ ਬਾਪ ਸਾਂਭਣੇ, ਮੈਂ ਨਹੀਂ ਤੇਰੀਆਂ ਭੈਣਾਂ ਉਰੇ ਵੜਨ ਦੇਣੀਆਂ, ਮੈਂ ਨਹੀਂ ਤੈਨੂੰ ਕਿਸੇ ਨਾਲ ਵਰਤਣ ਦੇਣਾ, ਜੇ ਤੂੰ ਇਹ ਕੰਮ ਕਰੇਂਗਾ ਤਾਂ ਮੈਂ ਮਰਦੀ ਹਾਂ, ਮੈਂ ਗਲਦੀ ਹਾਂ। ਠੀਕ ਆ, ਇਹ ਹੁੰਦਾ ਮੁੰਡਿਆਂ 'ਤੇ ਪ੍ਰੈਸ਼ਰ। ਮੁੰਡਿਆਂ ਨੂੰ ਸੂਝਵਾਨ ਹੁੰਦੇ ਹੋਏ ਵੀ, ਅਕਲ ਵਾਲੇ ਹੁੰਦੇ ਹੋਏ ਵੀ ਮੁੰਡਿਆਂ ਨੂੰ ਮੱਲੋ ਮੱਲੀ ਆਪਣੀ ਜਨਾਨੀ ਦੇ ਮਗਰ ਲੱਗਣਾ ਪੈਂਦਾ, ਕਿਉਂਕਿ ਮੁੰਡਿਆਂ ਨੂੰ ਐਂ ਲੱਗਦਾ ਵੀ ਕਿਤੇ ਮੇਰਾ ਹੀ ਘਰ ਨਾ ਪੱਟਿਆ ਜਾਵੇ, ਮੇਰਾ ਹੀ ਘਰ ਨਾ ਪੱਟਿਆ ਜਾਵੇ, ਮੇਰੇ ਜਵਾਕ ਨਾ ਰੁਲ ਜਾਣ, ਇਹ ਤੋਂ ਬਿਹਤਰ ਆ ਮੈਂ ਇਸ ਜੈਂਟ ਜਨਾਨੀ ਦੇ ਮਗਰੇ ਲੱਗ ਜਾਂਦਾ, ਭਾਈ ਮੇਰਾ ਘਰ ਤਾਂ ਬਸਦਾ ਰਹਿ ਜੂ, ਕਿਤੇ ਹੋਰ ਨਾ ਰਿਸ਼ਤਿਆਂ ਪਿੱਛੇ ਮੈਂ ਆਪਣਾ ਘਰ ਨਾ ਪੱਟ ਲਾਂ। ਦੇਖੋ, ਇਹ ਗੱਲ ਭੈਣਾਂ ਭਾਈਆਂ ਦੀ ਜੋ ਵੀ ਕਮੈਂਟ 'ਚ ਆਈ ਹੈ, ਸੱਚਾਈ ਹੈ ਇਹ ਦੁਨੀਆਂਦਾਰੀ ਦੀ। ਬਾਜੀਆਂ ਕੁੜੀਆਂ ਬੜੇ ਬੀਬੇ ਮੁੰਡਿਆਂ ਦੀ ਜ਼ਿੰਦਗੀ ਨਰਕ ਬਣਾ ਦਿੰਦੀਆਂ ਨੇ, ਨਰਕ ਬਣਾ ਦਿੰਦੀਆਂ ਨੇ। ਇਸ ਗੱਲੋਂ ਅਸੀਂ ਭੱਜ ਨਹੀਂ ਸਕਦੇ। ਮੈਂ ਕੁੜੀ ਦੇ ਮਾਪਿਆਂ ਨੂੰ ਕਹਿੰਦੀ ਹਾਂ, ਕੋਈ ਵੀ ਧੀ ਭੈਣ ਹੈ ਵੀ ਮਾੜੀ ਮੋਟੀ ਆਪਣੀਆਂ ਧੀਆਂ ਨੂੰ ਮੱਤ ਦੇ ਕੇ ਭੇਜਿਆ ਕਰੋ, ਕਿਉਂਕਿ ਬੇਗਾਨੇ ਘਰ ਜਾ ਕੇ ਬੜੀਆਂ ਹਬਰੀਆਂ ਜਬਰੀਆਂ ਵੀ ਸਾਨੂੰ ਝੱਲਣੀਆਂ ਪੈ ਜਾਂਦੀਆਂ ਨੇ, ਔਖੀਆਂ ਸੌਖੀਆਂ ਵੀ ਕੱਟਣੀਆਂ ਪੈ ਜਾਂਦੀਆਂ ਨੇ। ਕਈ ਵਾਰ ਕੁੜੀਆਂ ਦੀ ਡਿਮਾਂਡ ਹੁੰਦੀ ਆ, ਮੈਂ ਜੇ ਲੈਣਾ, ਮੈਂ ਵੋ ਲੈਣਾ। ਬੰਦਾ ਕਹਿ ਦੇਵੇ ਤੂੰ ਮਹੀਨਾ ਅਟਕ ਜਾ, ਤੂੰ ਵੀਹ ਦਿਨ ਅਟਕ ਜਾ, ਤੂੰ ਪੰਜ ਸੱਤ ਦਿਨ ਅਟਕ ਜਾ, ਅਗਲੀ ਕਹਿੰਦੀ ਆ ਨਹੀਂ ਮੇਰੀ ਤਾਂ ਜਾਨ ਜਾਂਦੀ ਹੈ। ਮੁੰਡਿਆਂ ਨੂੰ ਸੂਲੀ ਟੰਗ ਦਿੰਦੀਆਂ ਨੇ। ਮੁੰਡੇ ਖੂਹ 'ਚੋਂ ਪੂਰੇ ਕਰਨ, ਖਾਤੇ 'ਚੋਂ ਪੂਰੇ ਕਰਨ, ਮੁੰਡੇ ਵਿਚਾਰੇ ਕੁੜੀਆਂ ਦੀਆਂ ਡਿਮਾਂਡਾਂ ਪੂਰੀਆਂ ਕਰਦੇ ਨੇ। ਕਈ ਵਾਰ ਮੁੰਡਿਆਂ ਨੂੰ ਮਾਪਿਆਂ ਨਾਲ ਲੜਨ 'ਤੇ ਮਜਬੂਰ ਕਰ ਦਿੰਦੀਆਂ ਨੇ। ਬਹੁਤ ਪਹਿਲੂ ਨੇ ਜੀ ਕੁੜੀਆਂ ਦੇ ਵੀ, ਬਹੁਤ ਪਹਿਲੂ ਨੇ ਮੁੰਡਿਆਂ ਦੇ। ਠੀਕ ਹੈ, ਸਭ ਤੋਂ ਵੱਧ ਲੜਾਈ ਘਰਾਂ 'ਚ ਇਹੀ ਚੀਜ਼ਾਂ ਕਰਕੇ ਹੁੰਦੀ ਹੈ ਵੀ ਕੁੜੀਆਂ ਰਿਸ਼ਤਿਆਂ ਨੂੰ ਸਮਝ ਨਹੀਂ ਪਾਉਂਦੀਆਂ, ਕੁੜੀਆਂ ਨੂੰ ਘਰ ਦਾ ਕੰਮ ਨਹੀਂ ਆਉਂਦਾ ਬਹੁਤ ਘੱਟ। ਮੈਂ ਇੱਕ ਦੋ ਸੋਸ਼ਲ ਮੀਡੀਆ 'ਤੇ ਮੈਂ ਦੇਖ ਕੇ ਹਟੀ ਹਾਂ, ਕੁੜੀਆਂ ਦੇਖਣ ਨੂੰ ਬੜੀਆਂ ਚਪਰ ਚਪਰ ਗੱਲ ਕਰਦੀਆਂ ਨੇ, ਬੜੀ ਉਹਨਾਂ ਦੀ ਜ਼ਬਾਨ ਚੱਲਦੀ ਆ, ਚੱਲਦੀ ਸਿਰਫ ਜ਼ਬਾਨ ਆ। ਉਹਨਾਂ ਨੂੰ ਹੱਥ ਹਿਲਾਉਣੇ ਨਹੀਂ ਆਉਂਦੇ, ਉਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ, ਉਹਨਾਂ ਨੂੰ ਇਹ ਨਹੀਂ ਪਤਾ, ਸਤਾਈ ਅਠਾਈ ਸਾਲ ਦੀ ਧੀ ਭੈਣ ਨੂੰ ਇਹ ਨਹੀਂ ਪਤਾ ਵੀ ਸਬਜ਼ੀ ਭਾਜੀ ਕਿਵੇਂ ਬਣਾਉਣੀ ਆ। ਸਾਡੇ ਘਰਾਂ 'ਚ ਵੱਸਦੇ ਪਰਿਵਾਰਾਂ 'ਚ ਕਈ ਵਾਰ ਦਿਹਾੜੀ 'ਚ ਤਿੰਨ ਤਿੰਨ ਵਾਰ ਵੀ ਰੋਟੀ ਤਿਆਰ ਹੋ ਲੈਂਦੀ ਆ, ਚਾਰ ਚਾਰ ਵਾਰ ਵੀ ਤਿਆਰ ਹੋ ਲੈਂਦੀ ਆ। ਕਈ ਵਾਰ ਅਸੀਂ ਆਪਣਾ ਪ੍ਰਸ਼ਾਦਾ ਛਕ ਕੇ ਹਟਦੇ ਹਾਂ, ਸਾਡੇ ਕੋਈ ਰਿਸ਼ਤੇਦਾਰ ਆ ਜਾਂਦਾ, ਸਾਨੂੰ ਅਗਲੇ ਨੂੰ ਜਦੇ ਖੜ੍ਹੇ ਪੈਰੀ ਦੋ ਸਬਜ਼ੀਆਂ ਭਾਜੀਆਂ ਬਣਾਉਣੀਆਂ ਪੈਂਦੀਆਂ ਨੇ। ਜਦ ਧੀ ਭੈਣ ਨੂੰ ਡੱਕਾ ਤੋੜਨਾ ਨਹੀਂ ਆਉਂਦਾ, ਫਿਰ ਉਹ ਕਿੱਥੇ ਰਿਸ਼ਤੇਦਾਰ ਦੀ ਆਓ ਭਗਤ ਕਰ ਲਊ।
ਧੀ ਭੈਣ ਘਰ ਦੇ ਕੰਮ ਪ੍ਰਤੀ ਹੱਥੀਂ ਪੈਰੀਂ ਤੇਜ਼ ਚਾਹੀਦੀ ਹੈ, ਕੰਮ ਨੂੰ ਮੂਹਰੇ ਲਾ ਕੇ ਰੱਖਣ ਵਾਲੀ ਚਾਹੀਦੀ ਹੈ, ਭੱਜ ਨੱਠ ਕੇ ਕੰਮ ਕਰਨੇ ਵਾਲੀ ਚਾਹੀਦੀ ਹੈ। ਕਿਉਂਕਿ ਜਿਹੜੀ ਘਰ ਦੀ ਇੱਕ ਔਰਤ ਹੈ, ਉਹਦੇ ਸਿਰ ਜ਼ਿੰਮੇਵਾਰੀਆਂ ਬਰੀਕ ਬਰੀਕ ਬਹੁਤ ਹੁੰਦੀਆਂ ਨੇ। ਉਹਨੇ ਸਫਾਈਆਂ ਵੀ ਸਾਂਭਣੀਆਂ, ਉਹਨੇ ਘਰ ਦਾ ਰੋਟੀ ਪਾਣੀ ਦਾ ਟਾਈਮ ਟੂ ਟਾਈਮ ਕਰਨਾ ਹੈ, ਉਹਨੇ ਬੱਚੇ ਵੀ ਸਾਂਭਣੇ ਆ, ਸਕੂਲ ਤੋਰਨੇ ਵੀ ਆ, ਸਕੂਲੋਂ ਆਉਂਦੇ ਵੀ ਸਾਂਭਣੇ ਆ, ਉਹਨਾਂ ਦੇ ਖਾਣੇ ਦਾਣੇ ਦਾ ਵੀ ਧਿਆਨ ਰੱਖਣਾ, ਬਾਹਰੋਂ ਆਦਮੀਆਂ ਨੇ ਥੱਕੇ ਟੁੱਟੇ ਆਉਣਾ, ਉਹਨਾਂ ਦਾ ਵੀ ਧਿਆਨ ਰੱਖਣਾ, ਘਰ 'ਚ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਵੀ ਟਾਈਮ ਟੂ ਟਾਈਮ ਖਾਣਾ ਪੀਣਾ ਦੇਣਾ ਹੈ। ਜਦ ਕਿਸੇ ਧੀ ਭੈਣ ਨੂੰ ਘਰ ਦਾ ਚੁੱਲ੍ਹੇ ਚੌਂਕੇ ਦਾ ਕੰਮ ਹੀ ਨਹੀਂ ਆਉਂਦਾ, ਉਹਨੇ ਖੜ੍ਹੀ ਨੇ ਸੋਚੀ ਜਾਣਾ ਵੀ ਮੈਂ ਕਿ ਆਹ ਕੰਮ ਕਿਵੇਂ ਕਰਾਂ। ਬਹੁਤ ਮਾਵਾਂ ਦੇ ਦਿਮਾਗ 'ਚ ਇਹ ਗੱਲ ਰਹਿੰਦੀ ਆ, ਕਹਿੰਦੀਆਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਕੁਛ ਸਿੱਖ ਲੈ। ਦੇਖੋ ਜੀ, ਇੱਕ ਤਾਂ ਹੁੰਦੀ ਆ ਧੀ ਮਾਂ ਦੀ ਟ੍ਰੇਨਡ ਕਰੀ ਹੋਈ ਚੁੱਲ੍ਹੇ ਚੌਂਕੇ ਪ੍ਰਤੀ, ਘਰ ਦੇ ਰਿਸ਼ ਰਿਸ਼ਤਿਆਂ ਪ੍ਰਤੀ, ਰਿਸ਼ਤਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ, ਕਿਵੇਂ ਕਿਸੇ ਨਾਲ ਪੇਸ਼ ਆਉਣਾ ਹੈ, ਚੰਗੇ ਨਾਲ ਕਿਵੇਂ ਪੇਸ਼ ਆਉਣਾ, ਮਾੜੇ ਨਾਲ ਕਿਵੇਂ ਪੇਸ਼ ਆਉਣਾ। ਇੱਕ ਧੀ ਭੈਣ ਨੇ ਸਿਰਫ ਸੋਸ਼ਲ ਮੀਡੀਆ 'ਤੇ ਦੇਖ ਕੇ ਕਾਪੀਆਂ ਮਾਰਨੀਆਂ ਨੇ, ਇੱਦਾਂ ਜ਼ਿੰਦਗੀਆਂ ਨਹੀਂ ਲੰਘਦੀਆਂ, ਇੱਦਾਂ ਜ਼ਿੰਦਗੀਆਂ ਨਹੀਂ ਲੰਘਦੀਆਂ ਹੈਗੀਆਂ। ਜ਼ਿੰਦਗੀ ਲੰਘਦੀ ਹੈ ਧੀ ਭੈਣ ਮਾਂ ਦੀ ਸਿਖਾਈ ਹੋਈ, ਮਾਂ ਨੂੰ ਦੇਖ ਦੇਖ ਕੇ ਸਿੱਖੀ ਹੋਈ ਚੰਗੀਆਂ ਚੰਗੀਆਂ ਗੱਲਾਂ। ਅੱਜ ਕੱਲ੍ਹ ਮੈਂ ਇਹ ਵੀ ਬਹੁਤ ਦੇਖੋ, ਆਪਾਂ ਸਮਾਜ 'ਚ ਵਿਚਰਦੇ ਹਾਂ, ਬੜੀਆਂ ਸੂਝਵਾਨ ਮਾਵਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਧੀਆਂ ਨੂੰ ਬਹੁਤ ਚੰਗੇ ਚੰਗੀਆਂ ਗੱਲਾਂ ਸਿਖਾ ਕੇ ਸਹੁਰੀ ਭੇਜਦੀਆਂ ਨੇ। ਬਹੁਤ ਮਾਵਾਂ ਇੱਦਾਂ ਦੀਆਂ ਵੀ ਹੁੰਦੀਆਂ ਨੇ, ਕਹਿ ਦਿੰਦੀਆਂ ਨੇ ਕੋਈ ਨਹੀਂ ਧੀਏ ਅਸੀਂ ਤੇਰੇ ਨਾਲ ਹੈ, ਤੂੰ ਟੈਨਸ਼ਨ ਨਾ ਲੈ, ਆਏਂ ਤੈਨੂੰ ਕਿਵੇਂ ਕੋਈ ਬੋਲ ਜੂ, ਕੋਈ ਗੱਲ ਨਹੀਂ, ਤੂੰ ਉੱਥੇ ਜਾ ਕੇ ਸਾਰਾ ਕੁਝ ਸਿੱਖ ਲਈ। ਨਹੀਂ, ਇਹ ਤੁਹਾਡੀ ਬਹੁਤ ਗਲਤੀ ਹੈ, ਬਹੁਤ ਗਲਤੀ ਹੈ ਤੁਹਾਡੀ। ਅਗਲਾ ਤੀਏ ਚੌਥੇ ਦਿਨ, ਸੱਤਵੇਂ ਦਿਨ, ਗਿਆਰ੍ਹਵੇਂ ਦਿਨ ਅਗਲਾ ਧੀ ਭੈਣ ਨੂੰ ਚੌਂਕੇ ਚਾੜ੍ਹ ਦਿੰਦਾ ਹੈ। ਤੁਹਾਡੇ 'ਚ ਇਹ ਮਾਵਾਂ 'ਚ ਬਹੁਤ ਬੜੀ ਘਾਟ ਹੈ, ਕਿਉਂਕਿ ਧੀ ਭੈਣ ਨੇ ਆਪਣੇ ਪਰਿਵਾਰ ਦੀ ਤਾਂ ਕੇਅਰ ਕਰਨੀ ਓ ਹੁੰਦੀ ਹੈ, ਹੋਰ ਤਾਂ ਸਭ ਬਾਅਦ ਦੀਆਂ ਗੱਲਾਂ। ਜੇ ਧੀ ਭੈਣ ਪਰਿਵਾਰ ਦੀ ਕੇਅਰ ਜੋਗੀ ਵੀ ਨਹੀਂ ਨਾ ਹੈਗੀ, ਫਿਰ ਅਗਲੇ ਨੇ ਖੂਹ ਵਟਾਉਣਾ ਜੀ। ਜਿਹੜਾ ਕੁੜੀਆਂ ਦਾ ਕੰਮ ਹੈ ਨਾ, ਕੁੜੀ ਭਾਵੇਂ ਡੀ ਸੀ ਲੱਗੀ ਹੋਈ ਆ, ਭਾਵੇਂ ਲੱਗੀ ਹੋਈ ਆ ਜੱਜ, ਉਹਨੇ ਰੋਟੀ ਪਾਣੀ ਦਾ ਤਾਂ ਕਰਨਾ ਹੀ ਕਰਨਾ ਹੈ, ਆਪਣੇ ਪਰਿਵਾਰ ਦਾ ਤਾਂ ਕਰਨਾ ਹੀ ਕਰਨਾ ਉਹਨੇ ਰੋਟੀ ਪਾਣੀ ਦਾ, ਠੀਕ ਹੈ। ਆਪਣੇ ਬੱਚੇ ਵੀ ਪਾਲਣੇ ਆ, ਆਪਣੇ ਆਦਮੀ ਕੰਨੀ ਵੀ ਧਿਆਨ ਰੱਖਣਾ, ਉਹਨੂੰ ਵੀ ਟਾਈਮ ਟੂ ਟਾਈਮ ਖਾਣ ਪੀਣ ਨੂੰ ਦੇਣਾ, ਆਪਣਾ ਵੀ ਆਪਣੀ ਪੇਟ ਪੂਜਾ ਵੀ ਕਰਨੀ ਆ। ਸੋ ਇਹ ਗੱਲਾਂ, ਇਹ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਘਰਾਂ 'ਚ ਰੋਟੀ ਪਾਣੀ ਪ੍ਰਤੀ ਕਲੇਸ਼ ਪਈ ਜਾਂਦਾ। ਮੁੰਡੇ ਪੀਸ ਹੁੰਦੇ ਨੇ ਵਿੱਚ, ਰਿਸ਼ਤਿਆਂ ਪ੍ਰਤੀ ਮੁੰਡਿਆਂ ਨਾਲ ਕਲੇਸ਼ ਖੜ੍ਹਾ ਰਹਿੰਦਾ। ਬੜੇ ਬੀਬੇ ਮੁੰਡੇ ਹੁੰਦੇ ਨੇ ਜਿਨ੍ਹਾਂ ਨੂੰ ਕੁੜੀਆਂ ਉਂਗਲਾਂ 'ਤੇ ਨਚਾ ਦਿੰਦੀਆਂ ਨੇ। ਇਹਨਾਂ ਚੀਜ਼ਾਂ ਦਾ ਮਾਵਾਂ ਬਹੁਤ ਧਿਆਨ ਰੱਖਿਆ ਕਰੋ, ਸਾਰੀ ਜ਼ਿੰਮੇਵਾਰੀ ਮਾਵਾਂ ਦੀ ਹੁੰਦੀ ਹੈ। ਇੱਕ ਖਾਣਾ ਖਾਣਾ ਹੀ ਨਾ ਸਿਖਾਇਆ ਕਰੋ ਇਹਨਾਂ ਨੂੰ, ਖਾਣਾ ਬਣਾਉਣਾ ਵੀ ਸਿਖਾ ਦਿਆ ਕਰੋ, ਸਿਰਫ ਪਹਿਨਣਾ ਹੀ ਨਾ ਸਿਖਾਇਆ ਕਰੋ, ਉਹਨਾਂ ਨੂੰ ਸਮਾਜ 'ਚ ਵਿਚਰਨਾ ਵੀ ਸਿਖਾ ਦਿਆ ਕਰੋ।
ਬੇਗਾਨੇ ਘਰ ਜਾ ਕੇ ਕੀ ਕੀ ਸਿੱਖਣਗੀਆਂ? ਬੇਗਾਨੇ ਘਰ ਤਾਂ ਸਿੱਖ ਕੇ ਜਾਣਾ ਚਾਹੀਦਾ ਬੇਗਾਨੇ ਘਰ ਤਾਂ। ਹੁਣ ਜਿਹੜੀ ਧੀ ਭੈਣ ਨੂੰ ਇਹੀ ਨਾ ਪਤਾ ਹੋਵੇ ਵੀ ਜਾ ਕੇ ਦੋ ਜਨਾਨੀਆਂ 'ਚ ਗੱਲ ਕਿਵੇਂ ਕਰਨੀ ਹੈ, ਸਟਾਰਟਿੰਗ ਤਾਂ ਹੋ ਹੀ ਜਾਂਦੀ ਹੈ ਉੱਥੋਂ, ਤੁਹਾਨੂੰ ਪਤਾ ਹੀ ਹੈ ਹੁਣ ਸਮਾਜ 'ਚ ਜਦੋਂ ਇੱਕ ਧੀ ਵਿਆਹ ਕੇ ਸਹੁਰੇ ਘਰ ਚਲੇ ਗਈ, ਉਹਦੀ ਸਟਾਰਟਿੰਗ ਤਾਂ ਗੱਲਾਂ ਬਾਤਾਂ ਤੋਂ ਹੋ ਹੀ ਜਾਣੀ ਹੈ। ਨਾ ਤਾਂ ਬੱਚਾ ਬੈਠ ਕੇ ਗੁੰਨਰਾ ਵਾਂਗੂ ਮੂੰਹ ਕਿੰਨੀ ਝਾਕਦਾ ਚੰਗਾ ਲੱਗਦਾ, ਨਾ ਬੱਚਾ ਓਵਰ ਬੋਲਦਾ ਸੋਹਣਾ ਲੱਗਦਾ। ਹੁਣ ਸਮਾਜ 'ਚ ਵਿਚਰਨਾ ਤਾਂ ਮਾਵਾਂ ਨੇ ਸਿਖਾਉਣਾ ਨਾ, ਧੀਏ ਇੱਥੇ ਐਂ ਕਰਨਾ, ਧੀਏ ਇੱਥੇ ਐਂ ਕਰਨਾ, ਬੋਲਦੀ ਆ ਬਹੁਤੀ ਤਾਂ ਵੀ ਟੋਕਣੀ ਆ, ਠੀਕ ਹੈ, ਨਹੀਂ ਬੋਲਦੀ ਉਹਨੂੰ ਤਾਂ ਵੀ ਦੱਸਣਾ ਵੀ ਪੁੱਤ ਖੜ੍ਹ ਕੇ ਗੱਲ ਕਰਨੀ ਸਿੱਖੀ ਦੀ ਹੁੰਦੀ ਹੈ, ਚਾਰ ਜਨਾਨੀਆਂ 'ਚ ਬਹਿ ਕੇ ਗੱਲ ਕਰਨੀ ਸਿੱਖੀ ਦੀ ਹੈ। ਤੁਸੀਂ ਕੁੜੀਆਂ ਕਤਰੀਆਂ 'ਚ ਵੀ ਤਾਂ ਬਹਿ ਕੇ ਗੱਲ ਕਰਦੇ ਹੋ। ਬਈ ਸੋਈ ਗੱਲਾਂ ਨੇ, ਮੁੰਡਿਆਂ ਨਾਲ ਵਾਕਿਆ ਹੀ ਧੱਕਾ ਹੋ ਜਾਂਦਾ ਹੈ, ਧੱਕਾ ਹੋ ਜਾਂਦਾ ਹੈ। ਮੁੰਡਿਆਂ ਦੀ ਜ਼ਿੰਦਗੀ ਵੀ ਵਾਕਿਆ ਹੀ ਕਈ ਵਾਰ ਨਰਕ ਬਣ ਜਾਂਦੀ ਹੈ ਜਦੋਂ ਇੱਦਾਂ ਇੱਦਾਂ ਦੀਆਂ ਫਿਰ ਗੁੰਨਰ ਜੀਆਂ ਜਾਂ ਸ਼ੈਤਾਨ ਕੁੜੀਆਂ ਆ ਜਾਂਦੀਆਂ ਜਾਂ ਹੱਥ ਪੱਤ ਲਾਉਣੇ ਵਾਲੀਆਂ ਜਿਹੜੀਆਂ ਗੱਲਾਂ ਨਾਲੇ ਸਾਰਦੀਆਂ ਹੁੰਦੀਆਂ। ਠੀਕ ਹੈ ਜੀ, ਸੋਈ ਗੱਲ ਹੈ, ਆਪਣੀਆਂ ਧੀਆਂ ਨੂੰ ਬਹੁਤ ਕੁਛ ਸਿਖਾ ਕੇ ਭੇਜਿਆ ਕਰੋ, ਚੰਗਾ, ਮਾੜਾ ਨਹੀਂ, ਚੰਗਾ ਚੰਗਾ ਸਿਖਾ ਕੇ ਭੇਜਿਆ ਕਰੋ। ਉਹਨਾਂ ਦੀ ਜ਼ਿੰਦਗੀ ਵੀ ਸਹੁਰੇ ਘਰ ਜਾ ਕੇ ਸਫਲ ਹੋ ਜਾਵੇ, ਉਹ ਸਭ ਦੇ ਮੂੰਹ ਹੀ ਚੜ੍ਹ ਸਕਣ, ਸਭ ਦੇ ਢਿੱਡ 'ਚ ਵੜ ਸਕਣ, ਸਭ ਦੀਆਂ ਉਹ ਬਣ ਸਕਣ। ਵੀ ਸੋਈ ਗੱਲਾਂ ਨੇ। ਬਿਲਕੁਲ ਕਮੈਂਟਾਂ ਵਾਲਿਆਂ ਵੀਰਾਂ ਭੈਣਾਂ ਦੀ ਗੱਲ ਸਹੀ ਹੈ। ਕਈ ਵਾਰ ਜਦੋਂ ਬਹੁਤੀਆਂ ਸ਼ੈਤਾਨ ਕੁੜੀਆਂ ਚੰਗੇ ਮੁੰਡਿਆਂ ਦੇ ਲੜ ਲੱਗ ਜਾਂਦੀਆਂ, ਮੁੰਡਿਆਂ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਇਹ 'ਚ ਕੋਈ ਝੂਠ ਨਹੀਂ ਹੈਗਾ, ਇਹ 'ਚ ਕੋਈ ਝੂਠ ਨਹੀਂ ਹੈਗਾ, ਠੀਕ ਹੈ। ਇਹ ਜਿਹੜੀਆਂ ਚਲਾਕੀਆਂ ਚਲੂਕੀਆਂ ਇਹ ਵੀ ਰਾਹ ਸਿਰ ਦੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ, ਓਵਰ ਚਲਾਕੀ ਚਲਾਕੀ ਵੀ ਚੰਗੀ ਨਹੀਂ ਲੱਗਦੀ। ਧੀ ਭੈਣ ਸਿਰੋਂ ਮੂੰਹੋਂ ਉਤਰ ਜਾਂਦੀ ਆ ਜਦ ਹਰਦਮ ਓਵਰ ਚਲਾਕੀਆਂ ਚੱਲੀ ਜਾਣੀਆਂ। ਚਲੋ ਠੀਕ ਹੈ ਜੀ, ਇੰਨੀਆਂ ਕੁ ਗੱਲਾਂ ਬਾਤਾਂ ਕਰਨੀਆਂ ਤੀਆਂ। ਮੈਨੂੰ ਡਿਮਾਂਡ ਆਈ ਆ, ਕਹਿੰਦੇ ਵੀ ਤੁਸੀਂ ਇਹ ਲੈਵਲ 'ਤੇ ਵੀ ਗੱਲ ਕਰੋ, ਅਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ। ਦੁਨੀਆ ਦੇ ਬਹੁਤ ਪਹਿਲੂ ਆ, ਆਪਾਂ ਇੱਕ ਧਿਰ ਨੂੰ ਚੰਗੀ ਨਹੀਂ ਕਹਿ ਸਕਦੇ, ਜਿਹੜੀ ਚੰਗੀ ਆ ਉਹ ਕਿਤੇ ਨਾ ਕਿਤੇ ਮਾੜੀ ਵੀ ਹੋ ਸਕਦੀ ਆ। ਪਤਾ ਜੀ ਕੀ ਹੈ, ਕਈ ਵਾਰ ਧੀਆਂ ਭੈਣਾਂ ਦੇਖਣ ਪਰਖਣ ਨੂੰ ਬੜੀਆਂ ਚੰਗੀਆਂ ਲੱਗਦੀਆਂ ਹੁੰਦੀਆਂ, ਉਹਨਾਂ ਨੂੰ ਘਰ ਪਰਿਵਾਰ 'ਚ ਵਿਚਰਨਾ ਨਹੀਂ ਆਉਂਦਾ ਹੁੰਦਾ, ਉਹਨਾਂ ਨੂੰ ਬਸ ਆਪਣਾ ਹੀ ਆਪਣਾ ਆਪੇ ਪਤਾ ਹੁੰਦਾ। ਕਿਉਂਕਿ ਕਈ ਵਾਰ ਅਸੀਂ ਪੜ੍ਹਦੀ ਸਾਰ ਧੀ ਭੈਣ ਨੂੰ ਵਿਆਹ ਦਿੰਦੇ ਹਾਂ। ਮੈਂ ਤਾਂ ਇਹ ਵੀ ਕਹਿੰਦੀ ਹੁੰਦੀ ਹਾਂ ਵੀ ਧੀਆਂ ਭੈਣਾਂ ਨੂੰ ਜਦੋਂ ਤੁਹਾਡੀ ਧੀ ਭੈਣ ਨੌਵੀਂ, ਦਸਵੀਂ, ਗਿਆਰ੍ਹਵੀਂ 'ਚ ਹੋ ਗਈ, ਤੁਸੀਂ ਉਸ ਟਾਈਮ ਇਹ ਧੀ ਭੈਣ ਦੀ ਕਲਾਸ ਲਾਉਣੀ ਸ਼ੁਰੂ ਕਰ ਦਿਆ ਕਰੋ ਰਿਸ਼ਤਿਆਂ ਪ੍ਰਤੀ, ਕਿਵੇਂ ਵਿਚਰਨਾ ਦੁਨੀਆ 'ਚ, ਕਿਵੇਂ ਘਰ ਦਾ ਪਰਿਵਾਰ ਸਾਂਭਣਾ, ਕਿਵੇਂ ਖਾਣਾ ਦਾਣਾ ਬਣਾਉਣਾ। ਜਿਹੜੀਆਂ ਸੁਚੱਜੀਆਂ ਮਾਵਾਂ ਨੇ ਨਾ, ਬਹੁਤ ਅਕਲ ਵਾਲੀਆਂ ਮਾਵਾਂ ਨੇ, ਸੂਝਵਾਨ ਮਾਵਾਂ ਨੇ, ਉਹ ਮਾਵਾਂ ਤਾਂ ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਹਰ ਇੱਕ ਟ੍ਰੇਨਿੰਗ ਦਿੰਦੀਆਂ ਨੇ।
ਪੁੱਤਰ ਆਹ ਵੀ ਕੰਮ ਕਰ, ਪੁੱਤਰ ਆਹ ਵੀ ਕੰਮ ਕਰ, ਇੱਥੇ ਵੀ ਐਂ ਕਰਨਾ। ਉੱਠਦੀਆਂ ਬਹਿੰਦੀਆਂ ਮਾਵਾਂ ਧੀਆਂ ਨੂੰ ਟੋਕਦੀਆਂ ਰੋਕਦੀਆਂ ਰਹਿੰਦੀਆਂ ਨੇ, ਫਿਰ ਧੀ ਭੈਣ ਦਾ ਉਹੋ ਜਿਹਾ ਹੀ ਸੁਭਾਅ ਹੋ ਜਾਂਦਾ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਅਸੀਂ ਇਕੱਲੀ ਓ ਪੜ੍ਹਾ ਕੇ ਤੋਰ ਦੇਣੀ ਆ ਵੀ ਬਾਕੀ ਸਾਰਾ ਕੁਛ ਸਹੁਰੇ ਹੀ ਸਿਖਾਉਣਗੇ, ਇਹ ਕੰਮ ਨਹੀਂ ਹੈਗਾ। ਕਈ ਵਾਰ ਗਾਹਾਂ ਜਾਂਦੀ ਸਾਰ ਧੀ ਭੈਣ ਨੂੰ ਘਰ ਸਾਂਭਣਾ ਪੈ ਜਾਂਦਾ। ਠੀਕ ਹੈ ਜੀ। ਸੋ ਇਹੀ ਗੱਲਾਂ ਵੀ ਮੁੰਡਿਆਂ ਦਾ ਵੀ ਉਹੀ ਹਾਲ ਹੋ ਜਾਂਦਾ, ਮੁੰਡੇ ਵੀ ਦੇਖਣ ਪਾਖਣ ਨੂੰ ਕਈ ਵਾਰ ਬਹੁਤ ਵਧੀਆ ਹੁੰਦੇ ਨੇ, ਪਰ ਵਿੱਚੋਂ ਕੁਛ ਹੋਰ ਨਿਕਲ ਆਉਂਦਾ ਹੈ। ਸੋ ਇਹੀ ਗੱਲਾਂ ਜੀ ਬਈ ਬਹੁਤ ਗੱਲਾਂ ਹੁੰਦੀਆਂ ਜਿਹੜੀਆਂ ਮਾਪਿਆਂ ਦੇ ਹੱਥ ਹੁੰਦੀਆਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।